ਭਾਜੀ, ਮੇਰੇ ਘਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ। ਜਦੋਂ ਰੇਤਾ ਪਾਉਣ ਲੱਗੇ ਤਾਂ ਉਹ ਉਹਨਾਂ ਵੱਲ ਨੂੰ ਅੱਗ ਉਛਲ ਕੇ ਆਈ। ਉਹ ਦੋ ਪੋਰਸ਼ਨ ਮੇਰੇ ਕੋਲ ਹੈਗੇ, ਉਹ ਦੋਵੇਂ ਸੜ ਗਏ ਨੇ। ਕੱਲੀ ਕੱਲੀ ਚੀਜ਼ ਭਾਈ ਮੈਂ ਬਣਾਈ ਹੋਈ ਸੀ। ਪੰਜ ਮਹੀਨੇ ਦਾ ਮੇਰਾ ਪੱਗ ਕੁੱਤੀ ਗਈ ਸੀ ਉਹ ਅੰਦਰ, ਉਹ ਵਿਚਾਰੀ ਅੰਦਰ ਹੀ ਮਰ ਗਈ।
ਅੰਮ੍ਰਿਤਸਰ ਦੇ ਰਾਮਬਾਗ ਇਲਾਕੇ ਦੇ ਵਿੱਚ ਇੱਕ ਘਰ ਨੂੰ ਲੱਗੀ ਭਿਆਨਕ ਅੱਗ। ਅੱਗ ਲੱਗਣ ਕਾਰਨ ਘਰ ਦਾ ਸਮਾਨ ਹੋਇਆ ਸੜ ਕੇ ਸਵਾਹ। ਦੱਸ ਦਈਏ ਕਿ ਅੰਮ੍ਰਿਤਸਰ ਦੇ ਰਾਮਬਾਗ ਇਲਾਕੇ ਦੇ ਵਿੱਚ ਘਰ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ। ਜਦ ਘਰ ਦੇ ਮਾਲਕਾਂ ਨੇ ਘਰ ਪਹੁੰਚ ਕੇ ਦੇਖਿਆ ਤੇ ਉਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ ਸੀ। ਉੱਥੇ ਆਂਢ ਗੁਆਂਢ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਇੰਨੀ ਜ਼ਬਰਦਸਤ ਕਿ ਭਿਆਨਕ ਸੀ ਕਿ ਉਹਨਾਂ ਨੂੰ ਵੀ ਚਪੇਟ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ। ਇੰਨਾ ਹੀ ਨਹੀਂ ਬਲਕਿ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਸਟੇਸ਼ਨ 'ਚ ਸੂਚਨਾ ਅਧਿਕਾਰੀਆਂ ਨੂੰ ਸੂਚਨਾ ਦੇ ਦਿੱਤੀ ਗਈ ਅਤੇ ਮੌਕੇ ਤੇ ਵੀ ਪੁਲਿਸ ਪਹੁੰਚੀ। ਅ, ਦੂਜੇ ਪਾਸੇ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੀੜਿਤ ਪਰਿਵਾਰ ਨੇ ਕਿਹਾ ਕਿ ਅਸੀਂ ਘਰ ਤੋਂ ਬਾਜ਼ਾਰ ਸਮਾਨ ਲੈਣ ਗਏ ਸਨ, ਤਾਂ ਜੋ ਘਰ ਦੇ ਵਿੱਚ ਆਉਂਦੇ ਹਾਂ ਤੇ ਪਤਾ ਲੱਗਦਾ ਹੈ ਕਿ ਘਰ ਨੂੰ ਅੱਗ ਲੱਗ ਗਈ ਹੈ। ਇੰਨਾ ਹੀ ਨਹੀਂ ਬਲਕਿ ਕਾਰਨ ਸ਼ਾਰਟ ਸਰਕਟ ਕਾਰਨ ਦੱਸਿਆ ਜਾ ਰਿਹਾ, ਜਿਸ ਕਰਕੇ ਘਰ ਦਾ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਇਸ ਤੋਂ ਇਲਾਵਾ ਹੋਰ ਮੌਕੇ ਤੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਰਾਮਬਾਗ ਕੂਚਾ ਖੈਰ ਦੀ ਗਲੀ।
ਕੀ ਘਟਨਾ ਵਾਪਰੀ ਹੈ?
ਭਾਜੀ, ਮੇਰੇ ਘਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ।
ਕੀ ਕਾਰਨ ਕੀ ਹੈ ਅੱਗ ਲੱਗਣ ਦਾ?
ਪਤਾ ਨਹੀਂ ਭਾਜੀ, ਬਸ ਮੈਂ ਤੇ ਬੂਹੇ ਦੇ ਕੋਲ ਖੜੀ ਸੀ ਸਬਜ਼ੀ ਲੈ ਕੇ। ਉੱਤੋਂ ਚੰਗਿਆੜੇ ਨਿਕਲੇ ਨੇ ਪਹਿਲਾਂ ਪਹਿਲਾਂ ਇੱਧਰੋਂ ਨਿਕਲਿਆ, ਫਿਰ ਸਾਹਮਣੀ ਸਾਈਡ ਤੋਂ ਨਿਕਲਿਆ। ਫਿਰ ਅੰਕਲ ਜੀ ਮਿਸਤਰੀ ਲੱਗੇ ਹੋਏ ਸੀ ਸਾਹਮਣੇ ਗੋਦਾਮ ਵਿੱਚ, ਉਹ ਕਹਿੰਦੇ ਤੁਹਾਡੇ ਅੰਦਰੋਂ ਨਾ ਮੇਨ ਸੁੱਚ ਕੋਲੋਂ ਅੱਗ ਨਿਕਲੀ। ਮੈਂ ਕਿਹਾ ਨਹੀਂ ਅੰਕਲ ਜੀ, ਕਬੂਤਰ ਬੈਠੇ ਫੇਰ ਨਿਕਲੀ। ਪੰਜ ਦਸ ਮਿੰਟ ਵਿੱਚ ਵੇਖਿਆ ਤੇ ਸਾਹਮਣੇ ਕੋਠੇ ਤੋਂ ਆਂਟੀ ਨੇ ਆਵਾਜ਼ ਦਿੱਤੀ, ਤੁਹਾਡੇ ਕੋਠੇ ਧੂੰਆਂ ਹੈਗਾ ਵਾ। ਜਦੋਂ ਮੈਂ ਬੂਹਾ ਖੋਲ੍ਹ ਕੇ ਦੇਖਿਆ, ਸਾਹਮਣੇ ਸਾਡੇ ਭਾਜੀ ਹੈਗੇ ਸੀ, ਉਹਨਾਂ ਨੇ ਜਾ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ। ਉਹਨਾਂ ਨੇ ਰੇਤਾ ਦੇ ਤੋੜੇ ਲੈ ਕੇ ਗਏ ਦਵਾ ਦਵ, ਮਿਸਤਰੀ ਵੀ ਜਿਹੜੇ ਹੈਗੇ ਸਾਰੇ ਦਵਾ ਲੈ ਕੇ ਗਏ। ਜਦੋਂ ਰੇਤਾ ਪਾਉਣ ਲੱਗੇ ਤਾਂ ਉਹ ਉਹਨਾਂ ਵੱਲ ਨੂੰ ਅੱਗ ਉਛਲ ਕੇ ਆਈ, ਉਹ ਸਾ ਨਾਲੇ ਸਾਰੇ ਥੱਲੇ ਆ ਗਏ। ਇੰਨੀ ਦੇਰ ਵਿੱਚ ਫਾਇਰ ਬ੍ਰਿਗੇਡ ਵਾਲਿਆਂ ਨੇ ਫੋਨ ਕੀਤਾ, ਗਲੀ ਮੁਹੱਲੇ ਵਾਲਿਆਂ ਨੇ, ਸਾਰੀ ਗਲੀ ਬਾਹਰ ਆ ਗਈ। ਉਸ ਤੋਂ ਬਾਅਦ ਘੰਟਾ ਪੌਣਾ ਘੰਟਾ ਲੱਗ ਗਿਆ ਉਹਨਾਂ ਨੂੰ ਘਰ ਆਉਂਦਿਆਂ ਆਉਂਦਿਆਂ। ਉਨੀ ਦੇਰ ਨੂੰ ਭਾਈ ਸਾਰਾ ਕੁਛ ਤਬਾਹ ਹੋ ਗਿਆ ਹੋਇਆ ਸੀ, ਸਾਰਾ ਕੁਛ।
ਕਿੰਨਾ ਕੁ ਨੁਕਸਾਨ ਹੋ ਗਿਆ?
ਭਾਈ, ਮੇਰੇ ਦੋ ਪੋਰਸ਼ਨ ਹੈਗੇ ਸੀ, ਤਿੰਨ ਪੋਰਸ਼ਨ ਮੇਰੇ ਕੋਲ ਹੈਗੇ ਸੀ। ਜਿਹੜਾ ਥੱਲੇ ਵਾਲਾ ਪੋਰਸ਼ਨ ਆ, ਉਹ ਮੇਰੇ ਬਾਬਾ ਜੀ ਨੂੰ ਮੈਂ ਦਿੱਤਾ, ਮੰਦਰ ਬਣਾਇਆ ਹੋਇਆ ਵਾ। ਦੋ ਪੋਰਸ਼ਨ ਮੇਰੇ ਕੋਲ ਹੈਗੇ, ਉਹ ਦੋਵੇਂ ਸੜ ਗਏ ਨੇ। ਦੋਨਾਂ ਹੀ ਕਮਰਿਆਂ ਵਿੱਚ ਸਮਾਨ ਪੂਰਾ ਹੈਗਾ ਸੀ, ਸਾਰਾ ਸਮਾਨ ਹੈਗਾ ਸੀ, ਕੱਲੀ ਕੱਲੀ ਚੀਜ਼ ਭਾਈ ਮੈਂ ਬਣਾਈ ਹੋਈ ਸੀ।
ਮੌਕੇ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨਹੀਂ?
ਮੌਕੇ ਤੇ ਨਹੀਂ ਪਹੁੰਚਿਆ ਭਾਈ, ਘੰਟਾ ਪੌਣਾ ਘੰਟਾ ਲੱਗ ਗਿਆ ਉਹਨਾਂ ਨੂੰ ਪਹੁੰਚਦਾ ਪਹੁੰਚਦਾ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਪੰਜ ਮਹੀਨੇ ਦਾ ਮੇਰਾ ਪੱਗ ਕੁੱਤੀ ਗਈ ਸੀ ਉਹ ਅੰਦਰ, ਉਹ ਵਿਚਾਰੀ ਅੰਦਰ ਹੀ ਮਰ ਗਈ ਹੈ।
ਕੁਛ ਨਹੀਂ, ਬਸ ਇਹ ਤਾਰ ਸਪਾਰਕਲ ਹੋਈ, ਉਹਦੇ ਕਰਕੇ ਅੱਗ ਲੱਗੀ। ਆਪਾਂ ਨੂੰ ਫੋਨ ਗਏ ਦੁਕਾਨ ਤੋਂ, ਅਸੀਂ ਭੱਜੇ ਆਏ ਹਾਂ। ਦੇਖਿਆ ਆ ਕੇ ਬਹੁਤ ਜ਼ਿਆਦਾ ਕੰਮ ਸੀ ਅਤੇ ਗੱਡੀਆਂ ਵੀ ਕਾਫੀ ਲੇਟ ਆਈਆਂ ਸੀ।
ਤੁਸੀਂ ਮੁਹੱਲੇ ਨਿਵਾਸੀ ਹੋ?
ਨਹੀਂ ਜੀ, ਬ੍ਰਦਰ ਆ ਛੋਟਾ ਇਹਨਾਂ ਦਾ।
ਇਹ ਤਾਰ ਜਿਹੜੀ ਸਪਾਰਕ ਹੋਈ ਹੈ, ਬਾਹਰ ਸਪਾਰਕ ਹੋਈ ਸੀ ਕਿ ਅੰਦਰ, ਘਰ ਦੇ ਅੰਦਰਲੇ ਪਾਸੇ?
ਅੰਦਰਲੇ ਪਾਸੇ ਹੋਈ ਸੀ।
ਅੰਦਰਲੇ ਪਾਸੇ।
ਪਹਿਲਾਂ ਬਾਹਰ ਹੋਈ, ਫਿਰ ਅੰਦਰ ਹੋਈ।
ਬਾਹਰੋਂ ਸਿੱਧੀ ਅੰਦਰ ਗਈ।
ਤੇ ਬਾਹਰੋਂ ਜਿਹੜੀਆਂ ਜਿਹੜੀਆਂ ਤਾਰਾਂ ਜਿਹੜੀਆਂ ਐਕਸਟਰਾ ਜਾ ਰਹੀਆਂ, ਜਿਹੜੀਆਂ ਨੰਗੀਆਂ ਤਾਰਾਂ, ਇਹਨਾਂ ਤੋਂ ਕੋਈ ਸਪਾਰਕ ਹੋਈ ਹੈ?
ਹਾਂਜੀ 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 ਹਾਂਜੀ।
ਅੱਛਾ, ਤੇ ਫਿਰ ਪ੍ਰਸ਼ਾਸਨ ਨੂੰ ਤੁਸੀਂ ਕਿਹਾ ਨਹੀਂ ਵੀ ਇਹ ਸਾਰੀਆਂ ਨੰਗੀਆਂ ਤਾਰਾਂ ਜਿਹੜੀਆਂ ਢੱਕੀਆਂ ਜਾਣ?
ਬੜੇ ਵਾਰੀ ਕਿਹਾ ਸਰ, ਕੋਈ ਸੁਣਵਾਈ ਨਹੀਂ ਹੈ।
ਕੋਈ ਸੁਣਵਾਈ ਨਹੀਂ ਗੀ, ਬਟ ਕਿੰਨਾ ਨੁਕਸਾਨ ਹੋ ਗਿਆ ਸਾਡਾ, ਸਾਰਾ ਹੀ ਤਬਾਹ ਹੋ ਗਿਆ ਸਭ ਕੁਝ ਜੀ।
ਇਹ ਨੰਗੀਆਂ ਤਾਰਾਂ ਕਰਕੇ ਜਾਨੀ ਅੱਗ ਲੱਗੀ ਹੈ?
ਸਾਰਾ ਕੁਝ ਤਬਾਹ ਹੋ ਗਿਆ ਸਾਡਾ ਹੁਣ।
Baldev Singh, leading fireman incharge.
ਕਿੰਨ- ਕਿੱਥੇ ਅੱਗ ਲੱਗੀ ਹੈ ਜੀ?
ਇਹ ਜੀ ਰਾਮਬਾਗ ਲੱਗੀ ਜੋ ਅੱਗ, ਬਾਲਮੀਕ ਮੰਦਿਰ ਦੇ ਸਾਹਮਣੇ।
ਇਹ ਕਿੰਨਾ ਕੁ ਨੁਕਸਾਨ ਹੋਇਆ ਜੀ ਘਰ ਦਾ?
ਨੁਕਸਾਨ ਤੇ ਜੀ ਇਹਨਾਂ ਨੂੰ ਹੁਣ ਪਤਾ ਨਾ, ਉਹਨਾਂ ਦੇ ਕਹਿਣ ਮੁਤਾਬਕ ਹੀ ਹੋਣਾ ਵਾ।
ਨਹੀਂ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਸਾਰਾ ਸੜ ਗਿਆ ਜੀ।
ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਤਿੰਨ ਗੱਡੀਆਂ ਆਈਆਂ ਜੀ, ਟਾਊਨ ਹਾਲ, ਸੇਵਾ ਸੰਮਤੀ ਤੇ ਗੁਲਵਾਲੀ ਗੇਟ।
ਪੁਲਿਸ ਨੂੰ ਇਤਲਾਹ ਕੀਤੀ ਗਈ?
ਪੁਲਿਸ ਆ ਗਈ ਜੀ, ਪੁਲਿਸ ਸਾਰੀ।